ਹਾਂਜੀ ਸੋਹਣਿਓ, ਇੱਕ ਜੱਗੀ ਦੀ ਹੈਰੋਂ ਦੇ ਵਿੱਚ ਹੋਰ ਵੱਡਾ ਸੁਧਾਰ। ਬਾਕੀ ਤਾਂ ਸਾਰਾ ਕੁਝ ਬਹੁਤ ਸਹੀ ਸੀ। ਆਹ ਜਿਹੜਾ ਥੋੜਾ ਜਿਹਾ ਬੁਸ਼ ਨਾ ਲੋਹੇ ਦਾ, ਆਹ ਜਿਹੜੀ ਗੁੱਲੀ ਹੁੰਦੀ ਸੀ ਇਹ ਲੋਹੇ ਦੀ ਹੁੰਦੀ ਸੀ, ਜਦੋਂ ਇਹ ਘਸ ਜਾਂਦੀ ਸੀ, ਘਸ ਕੇ ਕੀ ਆ ਵੀ ਔਖੀ ਇਕੱਠੀ ਹੁੰਦੀ ਸੀ ਲੋਹੇ ਨਾਲ ਲੋਹਾ। ਹੁਣ ਬਾਈਆਂ ਨੇ ਆਹ ਜੁਗਾੜ ਬਣਾਤਾ। ਆਹ ਇਹਦਾ ਬੁਸ਼ ਆ, ਆਹ ਹੈਗੀ ਆ ਗੁੱਲੀ, ਤੇ ਜਦੋਂ ਮਰਜੀ ਜੇ ਆ ਗੁੱਲੀ ਘਸਦੀ ਵੀ ਆ, ਆ ਜਦੋਂ ਮਰਜੀ ਤੁਸੀਂ ਬੁਸ਼ ਚੇਂਜ ਕਰ ਦਿਓ, ਵੈਸੇ ਤਾਂ ਇਹ ਮਰਦੀ ਹੋ ਨਹੀਂ। ਉਹ ਤੋਂ ਬਾਅਦ ਜਦੋਂ ਆਹ ਮਤਲਬ ਕਿ ਆਹ ਜੁਗਾੜ ਚ ਪੈ ਗਿਆ, ਤੁਸੀਂ ਹੈਰੋਂ ਨੂੰ ਨਾ ਹੱਥ ਨਾਲ ਭਾਵੇਂ ਇਕੱਠੀ ਕਰ ਦਿਓ, ਇੰਨੀ ਇਹਨੇ ਰੈਲੀ ਹੋ ਜਾਣਾ। ਇਹ ਥੋੜੀ ਜਿਹੀ ਘਸ ਕੇ ਸਮੱਸਿਆ ਆਉਂਦੀ ਸੀ ਕਿ ਔਖੀ ਇਕੱਠੀ ਹੁੰਦੀ ਹੁੰਦੀ ਸੀ। ਬਾਕੀ ਤਾਂ ਸਾਰਾ ਕੁਝ ਬਹੁਤ ਪ੍ਰਸੀਜ਼ਨ ਦਾ ਮੈਕਰੋਨ ਚ ਆ ਸਾਰਾ ਕੁਝ। ਆਹ ਦੁੱਖਾ ਜਿਹੜਾ ਬਿਲਕੁਲ ਚੱਕਤਾ। ਹੁਣ ਮੈਂ ਵੀ ਆਪਣੇ ਵਾਲੀ ਚਾਹ ਪਵਾ ਦੇਣੀ ਆ ਗੁੱਲੀ। ਆਹ ਦੇਖੋ ਕੈਸਾ ਐ ਤਾਂ ਭਾਈ ਜੱਗੀ ਜੱਗੀ ਹੁੰਦੀ ਐ, ਨਹੀਂ ਹੁੰਦੀ। ਇੰਨਾ ਮਤਲਬ ਕਿ ਧਿਆਨ ਦਿੱਤਾ ਜਾਂਦਾ ਕੁਆਲਿਟੀ ਤੇ, ਕਿਹੜਾ ਇੰਨਾ ਧਿਆਨ ਦਿੰਦਾ, ਮਤਲਬ ਹੀ ਨਹੀਂ।